ਨੋਹ ਨੇ ਸਿਖਾਈ ਸੱਸ ਨੂੰ ਅੰਗਰੇਜ਼ੀ, ਆ ਦੇਖਿਓ ਪੂਰੀ ਵੀਡੀਓ।
ਨੋ ਰਾਣੀਆਂ, ਤੂੰ ਅੰਗਰੇਜ਼ੀ ਸਕੂਲ ਚ ਪੜ੍ਹੀ ਹੋਈ ਆ?
ਹਾਂਜੀ ਮੰਮੀ ਜੀ, ਕਿਉਂ?
ਚਾਰ ਅੱਖਰ ਅੰਗਰੇਜ਼ੀ ਦੇ ਮੈਨੂੰ ਵੀ ਸਿਖਾ ਦੇ, ਕਿਸੇ ਵੇਲੇ ਬੰਦੇ ਦੇ ਕੰਮ ਆ ਜਾਂਦੇ ਆ।
ਹਾਂ
ਹਾਂਜੀ ਮੰਮੀ ਜੀ, ਸਿਖਾ ਦਿੰਨੀ ਆ।
ਹੂੰ
ਅੱਜ ਲੈਣੀ ਆ ਬਦਲਾ। ਤੁਸੀਂ ਨਾ ਇਹ ਕਹਿਣਾ ਕਿ ਮੇਰਾ ਮੁੰਡਾ ਇੱਕ ਨੰਬਰ ਦਾ ਸਟੂਪਿਡ ਆ।
ਹਾਂ,
ਸਟੂਪਿਡ? ਉਹ ਕੀ ਹੁੰਦਾ?
ਕਿਉਂ?
ਸਟੂਪਿਡ ਮਤਲਬ ਸਮਝਦਾਰ।
ਆ ਦੇਖਿਓ ਹੁਣ ਅੱਗੇ। ਸਮਝਦਾ।
ਅੱਛਾ।
ਆ ਗਿਆ ਫੋਨ।
ਪੁੱਤ, ਕਿਹਦਾ ਫੋਨ ਆ?
ਮੇਰੇ ਪੇਕਿਆਂ ਤੋਂ ਮੇਰੀ ਮੰਮੀ ਦਾ ਫੋਨ ਆ।
ਲਿਆ ਪੁੱਤ, ਮੇਰੀ ਗੱਲ ਕਰਾ ਦੇ, ਬਹੁਤ ਟਾਈਮ ਹੋ ਗਿਆ ਗੱਲ ਹੀ ਨਹੀਂ ਹੋਈ।
ਆ ਦੇਖਿਓ ਮਜ਼ਾ ਹੁਣ ਅੱਗੇ।
ਆ ਲਓ ਮੰਮੀ ਜੀ।
ਹੈਲੋ ਭੈਣ ਜੀ, ਮੈਂ ਤਾਂ ਸੋਚਿਆ ਸੀ ਤੁਸੀਂ ਇਕੱਲੇ ਸਟੂਪਿਡ ਹੋ, ਤੁਹਾਡੀ ਬੇਟੀ ਤਾਂ ਤੁਹਾਡੇ ਨਾਲੋਂ ਵੀ ਜ਼ਿਆਦਾ ਸਟੂਪਿਡ ਆ। ਅ, ਮੈਨੂੰ ਤਾਂ ਲੱਗਦਾ ਭੈਣ ਜੀ ਤੁਹਾਡਾ ਸਾਰਾ ਟੱਬਰ ਹੀ ਸਟੂਪਿਡ ਆ। ਹੋਰ ਸੁਣਾਓ ਭੈਣ ਜੀ, ਕੀ ਹਾਲ ਹੈ?
ਆ ਗਿਆ ਆ ਤੇ ਪਾਸਾ ਹੀ ਉਲਟਾ ਪੈ ਗਿਆ। ਕਿਹਨੂੰ ਕਿਹਨੂੰ ਵਧੀਆ ਲੱਗੀ ਫਿਰ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਿਓ।